ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰੇ ਕਰ ਸਾਰਾ ਜੀ ਖੁਸ਼ੀ ਹੋਵਾਂਗੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ ਇਹ ਦੇਖੋ ਜਦੋਂ ਤੁਸੀਂ ਵੀਡੀਓ ਸਟਾਰਟ ਕਰਦੇ ਹੁੰਦੇ ਹੋ ਹਾਜ਼ਰੀ ਜ਼ਰੂਰ ਲਵਾਇਆ ਕਰੋ ਪੰਮਾ ਅੱਲਾ ਗੋਡ ਰਾਮ ਵਹਿਗੁਰੂ ਜੋ ਮਰਜੀ ਲਿਖਿਆ ਕਰੋ ਕਿਉਂਕਿ ਜਦੋਂ ਤੁਸੀਂ ਹਾਜ਼ਰੀ ਲਾਉਂਦੇ ਹੋ ਤੁਹਾਡੀ ਜਿਹੜੀ ਆਈਡੀ ਤੇ ਫੋਟੋ ਲੱਗੀ ਹੁੰਦੀ ਆ ਉਹ ਮੇਰੇ ਤੱਕ ਪਹੁੰਚ ਜਾਂਦੀ ਆ ਤੁਸੀਂ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਟੱਲੇ ਵਾਲਾ ਬਟਨ ਜਿਹੜਾ ਉਹਨੂੰ ਜ਼ਰੂਰ ਨਾਪਦਿਆ ਕਰੋ ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਨਹੀਂ ਤਾਂ ਫਿਰ ਕੋ ਮੁਕਮਾ ਕੇ ਵੀਡੀਓ ਪਹੁੰਚਦੀ ਹੈ ਕਈ ਵੇਰ ਤਾਂ 2-2 ਦਿਨ ਵੀ ਲੱਗ ਜਾਂਦੇ ਹਨ ਅਗਰ ਤੁਹਾਡਾ ਟੱਲੀ ਵਾਲਾ ਬਟਨ ਦੱਬਿਆ ਹੋਊਗਾ ਸਬਸਕ੍ਰਾਈਬਰ ਕੀਤਾ ਹੋਊਗਾ ਵੀਡੀਓ ਜਦੋਂ ਮੈਂ ਇਧਰੋਂ ਅਪਲੋਡ ਕਰੂੰਗੀ ਤੇ ਤੁਹਾਡੇ ਤੱਕ ਫੌਰਨ ਪਹੁੰਚ ਜਾਊਗੀ ਅੱਛਾ ਜੀ ਇਹ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬੜਾ ਹੀ ਆਸਾਨ ਤੇ ਸੌਖਾ ਤਰੀਕਾ ਬੈਸ਼ ਮੰਗਣ ਦਾ ਦੱਸੇ ਤੁਹਾਨੂੰ ਤੁਸੀਂ ਆ ਦੋਨੇ ਉਂਗਲੀਆਂ ਆਪਣੀ ਪਹਿਲਾਂ ਐਂ ਕਰੋ ਇੱਕ ਹੱਥ ਨੂੰ ਉਲਟਾ ਕਰ ਲੈਣਾ ਇਸ ਤਰ੍ਹਾਂ ਰਾਤ ਨੂੰ 11:00 ਵਜੇ 11 ਮਿੰਟ ਤੇ ਤੁਸੀਂ ਇਹ ਪ੍ਰਕਿਰਿਆ ਕਰਨੀ ਆ ਜਿਹੜੀ ਵੀ ਤੁਹਾਡੀ ਵਿਸ਼ਾ ਜਾਂ ਧਨ ਦੀ ਜਾਂ ਫਿਰ ਤੁਹਾਡਾ ਕੋਈ ਆਪਣਾ ਤੁਹਾਨੂੰ ਛੱਡ ਕੇ ਚਲੇ ਗਿਆ ਪਤੀ ਆ ਜਾਂ ਪਤਨੀ ਆ ਫਿਰ ਧਿਆਨ ਨਾਲ ਦੇਖੋ ਪਹਿਲਾਂ ਦੋਨੇ ਹੱਥਾਂ ਦੀ ਉਂਗਲੀ ਨੂੰ ਇਸ ਤਰ੍ਹਾਂ ਕਰਨਾ ਤੇ ਫਿਰ ਇਹਨਾਂ ਨੂੰ ਉਲਟਾ ਕਰ ਲੈਣਾ ਹੱਥ ਨੂੰ ਇਸ ਤਰ੍ਹਾਂ ਮਿਲਾ ਲੈਣਾ ਤੇ ਆਨਾ ਦੇਖੋ ਇਸ ਤਰ੍ਹਾਂ ਮਿਲਾ ਲਈਏ ਉਸ 11:00 ਬਜ ਕੇ 11 ਮਿੰਟ ਤੇ ਕਰਨਾ ਸਹੀ ਫਿਰ ਤੁਸੀਂ ਉਸ ਦਾ ਨਾਮ ਬੋਲਣਾ ਜਿਹੜਾ ਤੁਹਾਡਾ ਘਰ ਤੋਂ ਦੂਰ ਚਲੇਗਾ ਚਾਹੇ ਤੁਹਾਡਾ ਪਤੀ ਆ ਚਾਹੇ ਤੁਹਾਡੀ ਪਤਨੀ ਆ ਜਾਂ ਫਿਰ ਤੁਹਾਡਾ ਕੋਈ ਭੈਣ ਭਰਾ ਕੋਈ ਵੀ ਜਗਰਤਾਂ ਦੀ ਸਮੱਸਿਆ ਜਾਂ ਫਿਰ ਸ਼ਾਦੀ ਦੀ ਸਮੱਸਿਆ ਉਹ ਤੁਸੀਂ 11 ਵਾਰ ਬੋਲਕਾ ਦੀ ਬਿਸ਼ ਮੰਗ ਲੈਣੀ ਹੈ ਫਿਰ ਸੌ ਜਾਣਾ ਇੰਨਾ ਹੀ ਕੰਮ ਲੜਕਾ ਹੋਵੇ ਜਾਂ ਲੜਕੀ ਹੋਵੇ ਜਿਹਦੀ ਸ਼ਾਦੀ ਨਹੀਂ ਹੋ ਰਹੀ ਜੋ ਸ਼ਿਵ ਭਗਵਾਨ ਦਾ ਸ਼ਿਵਲਕ ਬਣਿਆ ਹੁੰਦਾ ਉਹ ਤਾਂ ਜਿਹੜਾ ਜਲ ਜਾਂਦਾ ਉੱਥੇ ਇੱਕ ਹਰੀ-ਹਰੀ ਜੀ ਜੰਮੀ ਹੁੰਦੀ ਆ ਉੱਥੋਂ ਉਹ ਹਰੀ-ਹਰੀ ਜੀ ਨਾਲ ਉੱਥੇ ਉਂਗਲੀ ਘਸਾ ਲੈਣੀ ਜਾ ਕੇ ਜਿੱਥੇ ਉਹ ਹਰੀ-ਹਰੀ ਜੰਮੀ ਹੋਈ ਆ ਉਹਦਾ ਇੱਥੇ ਟਿੱਕਾ ਲਾ ਲੈਣਾ ਸੋਮਵਾਰ ਤੋਂ ਸ਼ੁਰੂ ਕਰਨਾ ਸੱਤਾਂ ਦਿਨਾਂ ਦੇ ਅੰਦਰ-ਅੰਦਰ ਸ਼ਾਦੀ ਹੋ ਗਰੰਟੀ ਦੇ ਨਾਲ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇ ਕਿਸੇ ਹੋਰ ਦੀ ਵੀ ਸ਼ਾਦੀ ਹੋ ਕਲੇ ਆਪਣੀ ਤੱਕੀ ਮਤਵ ਨਾ ਰੱਖਿਓ ਹਾਂਜੀ 7 ਨਵੰਬਰ ਨੂੰ 7 ਦਿਨ ਸ਼ੱਕਰ ਕਰ ਇੱਕ ਛੋਟਾ ਜਿਹਾ ਕੰਮ ਤਾਂ ਦੀ ਕਮੀ ਨਹੀਂ ਆਊਗੀ ਕਦੇ ਵੀ ਤਾਂ ਦੇ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ 7 ਦਿਨ ਕਰਨਾ ਲਗਾਤਾਰ ਧਿਆਨ ਨਾਲ ਸੁਣ ਲਿਓ 7 ਨਵੰਬਰ ਤੋਂ ਲੈ ਕੇ 7 ਦਿਨ ਜਾਮਣ ਦੇ ਵਿੱਚ ਪਾਣੀ ਪਾਣਾ ਪਾਣਾ ਐ ਨਹੀਂ ਵੀ ਐ ਡੋਲ ਕੇ ਭਰੇ ਹੋਗੇ ਉਹਨੂੰ ਬੜੇ ਪਿਆਰ ਨਾਲ ਗਲਾਸ ਭਾਂਡੇ ਚ ਲੈ ਕੇ ਜਾਣਾ ਰੋਹੀ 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 ਇਸ ਤਰ੍ਹਾਂ ਕਹਿਣਾ ਵਾ ਦੇਖਿਓ ਤਾਂ ਦੀ ਚਾਰੇ ਪਾਸੇ ਰਸਤੇ ਖੁੱਲਣਗੇ ਕੰਮ ਬੰਦ ਜੇ ਪਏ ਉਹ ਮਿਲਣਗੇ ਜਿਹਨਾਂ ਨਹੀਂ ਮਿਲ ਰਹੇ ਜਿਨ੍ਹਾਂ ਕੋਲੇ ਪੈਸਾ ਰੁਕਿਆ ਹੋਇਆ ਵਾਪਸ ਨਹੀਂ ਆ ਰਿਹਾ ਉਹ ਵੀ ਆਊਗਾ ਕਈ ਲੋਕ ਤੁਹਾਡਾ ਪੈਸਾ ਲੈ ਕੇ ਬੈਠੇ ਨੇ ਉਹ ਵੀ ਦੇਣਗੇ ਯਾਨੀ ਚਾਰੇ ਪਾਸੇ ਤੋਂ ਪੈਸੇ ਦੇ ਰਸਤੇ ਖੁੱਲ ਜਾਣਗੇ 7 ਦਿਨ ਇਹ ਕੰਮ ਕਰਨਾ ਜਦੋਂ ਜਲ ਉਹਨੂੰ ਛਕਾਉਣਾ ਨਾ ਛਕਾਉਣਾ ਕਹਿ ਕੇ ਛਕਾਉਣਾ ਪਿਛੋਕਾ ਜਲ ਰੋਹੀ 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 ਇਸ ਤਰ੍ਹਾਂ glass ਦੇ ਨਾਲ ਕਰਨਾ ਇਹ ਵੀ ਫਟ ਤੇ ਘੋਲ ਕੇ ਭਜੇ 7 ਦਿਨ ਲਗਾਤਾਰ ਸਰਦਾ ਭਾਵਨਾ ਨਾਲ ਕਰੋ ਜਾਮਣ ਦੇ ਬੂਟੇ ਨੂੰ ਜਲ ਪਾਉਣਾ ਕਮੈਂਟ ਕਰ ਕਰ ਕੇ ਪੁੱਛੀ ਜਾਂਦੇ ਕਿਨੂੰ ਕਿਨੂੰ ਕਿਹਨੂੰ ਕੀ ਪਾਠ ਕੋਈ ਨਹੀਂ ਪੂਜਾ ਕਣੀ ਇਹ ਕੰਮ ਕਰਨਾ ਰੋਹੀ ਰੋਹੀ ਪਾਣੀ ਇਸ ਤਰ੍ਹਾਂ ਬੜੇ ਪਿਆਰ ਨਾਲ ਦੇਣਾ ਜੈਮਨ ਦੇ ਬੂਟੇ ਜੇ ਘਰੇ ਹੈਗਾ ਤਾਂ ਘਰੇ ਵੀ ਕਰ ਸਕਦੇ ਜੀ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਆਪਾ ਦੱਸਣ ਲੱਗਿਆਂ ਧਿਆਨ ਨਾਲ ਸੁਣਿਓ ਫਿਰ ਕਮੈਂਟ ਕਰ ਕਰ ਕੇ ਪੁੱਛੀ ਜਾਂਦੇ ਹੋ ਕਈ ਵਾਰੀ ਮੇਰੇ ਦਿਮਾਗ 'ਚ ਨਹੀਂ ਰਹਦਾ ਹੁੰਦਾ ਵੀ ਇਹ ਗੱਲ ਵੀ ਕਿਹੜੀ ਵੀਡੀਓ ਬਾਰੇ ਪੁੱਛਦੇ ਨੇ ਬਲ ਤਾਂ ਤੁਸੀਂ ਦਿਨ ਯਾਦ ਰੱਖੋ ਜਿਹੜੇ ਦਿਨ ਦਿਨ ਇਹ ਪਾ ਕਰਨਾ ਪੂਰਨਮਾਸ਼ੀ ਜਾਂ ਫਿਰ ਮੱਸਿਆ ਜਾਬਰ ਸ਼ੁਕਰ ਵਾਰ ਹੁਣ ਤੁਸੀਂ ਕਰਨਾ ਕੀ ਆ ਇੱਕ ਤੱਚ ਦੀ ਕੌਲੀ ਲੈਣੀ ਆ ਉਹ ਪੂਰੀ ਚੌਲਾਂ ਦੇ ਨਾਲ ਭਰ ਲੈਣੀ ਆ ਭਰ ਕੇ ਉਹਦੇ ਉੱਪਰ ਹੁਣ ਤੁਸੀਂ ਪਤਾ ਕੀ ਕਰਨਾ ਜਿਹੜਾ ਦਾ ਚੀਨੀ ਦਾ ਪਾਊਡਰ ਹੁੰਦਾ ਦੁਕਾਨ ਤੋਂ ਮਿਲ ਜਾਂਦਾ ਉਹ ਸਾਰੇ ਉੱਪਰ 扑 ਲੈਣਾ ਚੌਲਾਂ ਦੇ ਹੁਣ ਤੁਸੀਂ ਪੀਲੇ ਰੰਗ ਦੇ 7 ਛੱਕੇ ਲੈਣੇ ਨੇ ਉਹ ਪਤਾ ਕਿਸ ਤਰ੍ਹਾਂ ਰੱਖਣੇ ਆ ਗੋਲ ਚੱਕਰ ਬਣਾ ਲੈਣਾ 6 ਦਾ ਕਿ ਦੇਚੇ ਦੇ ਰੱਖ ਕੇ ਚ ਆਇਦ ਵਾਲੇ ਰੱਖਣੇ ਨੇ ਸੱਤਵਾਂ ਛਿੱਕਾ ਗੱਭੇ ਰੱਖਣਾ ਅਜੇ ਵੀਡੀਓ ਪੂਰੀ ਨਹੀਂ ਭੱਜਣਾ ਜਾਇਓ ਰੱਖਣਾ ਪਤਾ ਕਿੱਥੇ ਹੈ ਪੱਛਮ ਦਿਸ਼ਾ ਦੇ ਵਿੱਚ ਇੰਨਾ ਹੀ ਕੰਮ ਕਰਨਾ ਰਾਤੋਂ ਰਾਤ ਕਰੋੜਪਤੀ ਬਣ ਸਕਦੇ ਹੋ ਜਿਹੜੇ ਕਨ ਸਾਡੇ ਘਰ ਵਿੱਚ ਪੈਸੇ ਨਹੀਂ ਟਿਕਦੇ ਕੰਮ ਵੀ ਮਿਲੂ ਪੈਸੇ ਵੀ ਟਿਕਣਗੇ ਜਿਹੜੀ ਮੰਤ ਕਰਦੇ ਹੋ ਕਈ ਵਾਰੀ ਤਾਂ ਮੈਂ ਇਹ ਵੀ ਸੁਣਿਆ ਲੋਕਾਂ ਦੇ ਮੰਤ ਕਰਕੇ ਭੁੱਖੇ ਮਰਦੇ ਜਿਹੜਾ ਬੰਦਾ ਮੰਤ ਕਰੂਗਾ ਕਦੇ ਭੁੱਖਾ ਨਹੀਂ ਮਰੂਗਾ ਜੇ ਇਹ ਕੰਮ ਕਰ ਲੂਗਾ ਇਹ ਛੋਟਾ ਜਿਹਾ ਟੋਟਕਾ ਤੁਹਾਨੂੰ ਰਾਤੋਂ ਰਾਤ ਸਟਾਰ ਬਣਾ ਸਕਦਾ ਤੁਹਾਨੂੰ ਕਰੋੜਪਤੀ ਬਣਾ ਸਕਦਾ ਜਿਵੇਂ ਤੁਸੀਂ ਕਹਿੰਦੇ ਹੋ ਇੰਨੀ ਮੰਤ ਕਰਦੇ ਆ ਕਰਨ ਦੇ ਬਾਵਜੂਦ ਵੀ ਭੁੱਖੇ ਮਰਦੇ ਆ ਮੰਤ ਕਰੋਗੇ ਮੰਤ ਨੂੰ ਫਲ ਲੱਗੂਗਾ ਹੁਣ ਬੇਲੇ ਬੈਠਣ ਤਾਂ ਰੱਬ ਵੀ ਨਹੀਂ ਦਿੰਦਾ ਜੇ ਆਪਾਂ ਕਈ ਉੱਤੋਂ ਛੱਡਦਾ ਹੈ ਕਿ ਨਹੀਂ ਦੇਖੋ ਬਰਕਤਾਂ ਰਹਿਣ ਲੱਗ ਜਾਣਗੀਆਂ ਦਨ ਪਹਿਲਾਂ ਤੁਸੀਂ ਦਿਨ ਲਿਖੋ ਪੂਰਨਮਾਸੀ ਮੱਸਿਆ ਜਾਂ ਫਿਰ ਸ਼ੁੱਕਰਵਾਰ ਇਤਨਾ ਦਿਨਾਂ ਵਿੱਚ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਕਿਸੇ ਵੀ ਟਾਈਮ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਹੈ ਉਸ ਦਿਨ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ ਪੂਰਨਮਾਸੀ ਮੱਸਿਆ ਸ਼ੁੱਕਰਵਾਰ ਟਾਈਮ ਦੀ ਕੋਈ ਬਨੇਜ ਨਹੀਂ ਜਿਹੜਾ ਮਰਜ਼ੀ ਟਾਈਮ ਹੋਵੇ ਦਿਸ਼ਾ ਦਾ ਜ਼ਰੂਰ ਆ ਤੁਹਾਨੂੰ ਸਭ ਨੂੰ ਦੱਸੂਗੀ ਤੁਸੀਂ ਇੱਕ ਕੱਚ ਦੀ ਕੌਲੀ ਲੈਣੀ ਆ ਉਹਦੇ ਵਿੱਚ ਵਧੀਆ ਸਾਫਤ ਚਿੱਟੇ ਚੌਲ ਪਾਣੀ ਉੱਤੇ ਪਾਊਡਰ ਪੁੱਕਣਾ ਆਪਣਾ ਦਾਹ ਚੀਨੀ ਦਾ ਉਸ ਤੋਂ ਬਾਅਦ ਸੱਤ ਛਿੱਕੇ ਪੀਲੇ ਰੰਗ ਦੇ ਲੈਣੇ ਚਾਹੇ ਪੰਜਾਂ ਪੰਜਾਂ ਦੇ ਹੋ ਚਾਹੇ ਦਸਾਂ ਦਸਾਂ ਦੇ ਚਾਹੇ 20 20 ਦੇ ਉਹਦਾ ਗੋਲ ਚੱਕਰ ਬਣਾ ਲੈਣਾ ਕੋਲੀ ਦੇ ਉੱਤੇ 1 2 3 4 5 6 ਇਸ ਤਰ੍ਹਾਂ ਰੱਖ ਕੇ ਗੱਬੇ 7 ਰੁਪਇਆ ਜਿਹੜਾ ਉਹ ਗੱਬੇ ਰੱਖਣਾ ਉਦੋਂ ਬਾਅਦ ਇੱਕ ਤੁਸੀਂ ਤੇਜ ਪੱਤਰ ਲੈਣਾ ਤੇਜ ਪੱਤਰ ਦੇ ਤਲ ਲਿਖਣਾ 11 11 76 ਤੇਜ ਪੱਤਰ ਦੇ ਉੱਪਰ ਇਹ ਤੁਸੀਂ ਉੱਪਰ ਰੱਖ ਦੇਣਾ ਹਜੇ ਵੀਡੀਓ ਪੂਰੀ ਨਹੀਂ ਹੋਈ ਭੱਜ ਨਾ ਜਾਇਓ ਹੁਣ ਤੁਸੀਂ ਰੱਖਣੀ ਕਿੱਥੇ ਇਹ ਜਿਹੜੀ ਬੋਲ ਬਣਾਈ ਹੈ ਆਪਣੇ ਪੱਛਮ ਦਿਸ਼ਾ ਦੇ ਵਿੱਚ ਪੱਛਮ ਦਿਸ਼ਾ ਦੇ ਵਿੱਚ ਹੁਣ ਤਾਂ ਸਮਝ ਗਏ ਹੁਣ ਬਹੁਤ ਵਿਸਤਾਰ ਨਾਲ ਬੋਲੀਏ ਹਾਂਜੀ ਬਹੁਤ ਹੀ ਜ਼ਬਰਦਸਤ ਟੋਟਕਾ ਜੇ ਤੁਹਾਡਾ ਵੀ ਘਰ ਕਿਸੇ ਇਸਤਰੀ ਨੇ ਬਰਬਾਦ ਕਰ ਦਿੱਤਾ ਕਰਨਾ ਕਿ ਤੁਸੀਂ ਆਪਣੇ ਪਤੀ ਜਾਂ ਪਤਨੀ ਦੇ ਨਾਲ ਬੈਠ ਕੇ ਰੋਟੀ ਖਾਣੀ ਹੈ ਕਈ ਵਾਰੀ ਪਤੀ ਵੀ ਬਹੁਤ ਦੁਖੀ ਹੁੰਦੇ ਨੇ ਪਤਨੀਆਂ ਤੋਂ ਖਾਣਾ ਖਾਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਲੇਟ ਆ ਤੁਸੀਂ ਜਿਹਨੂੰ ਸੰਧੂਰ ਵੀ ਕਹਿੰਦੇ ਨੇ ਕੰਕੂਨ ਵੀ ਕਹਿੰਦੇ ਨੇ ਉਹਦੇ ਉੱਤੇ ਆਪਦਾ ਨਾਮ ਲਿਖ ਲੈਣਾ ਪਲੇਟ ਦੇ ਉੱਤੇ ਖਾਣਾ ਖਾਣ ਤੋਂ ਬਾਅਦ ਖਾਲੀ ਪਲੇਟ ਝੁੱਠੀ ਦੇ ਉੱਤੇ ਮੰਜਣੀ ਨਹੀਂ ਹੈਗੀ ਆਪਦਾ ਨਾਮ ਲਿਖ ਲੈਣਾ ਆਪਦਾ ਨਾਮ ਲਿਖ ਕੇ ਪਲੇਟ ਨੂੰ ਇਸ ਤਰ੍ਹਾਂ ਮੁੱਦੀ ਰੱਖ ਦੇਣਾ ਸਾਰੀ ਰਾਤ ਪਈ ਰੋ ਸਵੇਰੇ ਉੱਠੋ ਉਸ ਪਲੇਟ ਨੂੰ ਹੌਲੀ-ਹੌਲੀ ਤੋਂ ਕੋਈ ਸੇ ਮਤਲਬ ਜਿਹੜਾ ਉਹਦਾ ਪਾਣੀ ਆ ਨਾਲੀ 'ਚ ਨਹੀਂ ਜਾਣਾ ਚਾਹੀਦਾ ਕੋਈ ਭਾਂਡਾ ਰੱਖੋ ਨੀਚੇ ਜਿਹੜਾ ਉਹ ਜਦ ਤੁਸੀਂ ਧੋਣਾ ਸਾਰਾ ਉਹਦਾ ਜਿਹੜਾ ਪਾਣੀ ਆ ਉਹ ਭਾਂਡੇ ਦੇ ਵਿੱਚ ਜਾਵੇ ਉਦੋਂ ਬਾਅਦ ਜਿਹੜਾ ਪਾਣੀ ਆ ਇਹਨੂੰ ਕਿਸੇ ਬੂਟੇ ਦੇ ਵਿੱਚ ਪਾ ਦਿਓ ਅੱਜ ਕੱਲ ਹਰ ਇੱਕ ਦੇ ਘਰੇ ਬੂਟਾ ਹੁੰਦਾ ਹੈ ਹਾਂ ਅਗਰ ਘਰ ਦੇ ਵਿੱਚ ਬੂਟਾ ਨਹੀਂ ਹੈਗਾ ਇਹਨੂੰ ਨਾਲੀ 'ਚ ਨਹੀਂ ਜਾਣ ਦੇਣਾ ਇਹਨੂੰ ਕਿਸੇ ਸ਼ੀਸ਼ੀ ਬੋਤਲ 'ਚ ਪਾਓ ਉਦੋਂ ਬਾਅਦ ਕਿਤੇ ਬਾਹਰ ਅੰਦਰ ਜਾਓ ਉੱਥੇ ਕਿਸੇ ਬੂਟੇ 'ਚ ਪਾ ਹਾਂ ਦੂਜੀ ਗੱਲ ਦੇਖੋ ਲੋਕਾਂ ਦੇ ਘਰ ਬਹੁਤ ਝਾੜ ਰਹੀਆਂ ਨੇ ਉੱਜੜ ਰਹੇ ਨੇ ਆਪਾਂ ਨੂੰ ਪਤਾ ਕਿਸੇ ਤੁਹਾਡੇ ਯਾਰ ਦੋਸਤ ਦਾ ਜਾਂ ਮਿੱਤਰ ਦਾ ਜਾਂ ਕਿਸੇ ਦਾ ਵੀ ਤੁਹਾਨੂੰ ਪਤਾ ਵੀ ਘਰ ਬਰਬਾਦ ਹੋ ਰਿਹਾ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ